ਇਸ ਘਰ ਦੇ ਵਿੱਚ ਮਾਤਾਵਾਂ ਪਰਿਵਾਰ ਪੂਰਾ ਜਿਹੜਾ ਕਿ ਅੱਜ ਵੀ ਥੱਲੇ ਸੌਂਦਾ ਹੈ।
ਪੂਰਾ ਆਪਾਂ ਤਾਂ ਇੰਨੇ ਕੱਪੜੇ ਲੀੜੇ 'ਚ ਪੈਂਦੇ, ਉਹਨਾਂ ਨੂੰ ਤਾਂ ਕੱਪੜਾ ਲੀੜਾ ਵੀ ਨਹੀਂ ਸੀਗਾ, ਗੱਦੇ ਵੀ ਨਹੀਂ ਸੀਗੇ, ਫਰਸ਼ ਤੇ ਕਿਵੇਂ ਲਈ ਬੈਠੀ ਹੋਣੀ ਮਾਤਾ ਗੁਜਰੀ, ਆਪ ਮਹਿਸੂਸ ਕਰੋ। ਆਪਣੇ ਬੱਚੇ ਦੇ ਤੁਸੀਂ ਇੰਨੇ ਕੱਪੜੇ ਪਾਉਂਦੇ, ਉਹਦੇ ਕੋਲ ਤਾਂ ਕੁਛ ਨਹੀਂ ਸੀ, ਗਿੱਲੇ ਕੱਪੜੇ ਸੀਗੇ, ਗਿੱਲੇ ਬੱਚਿਆਂ ਨੂੰ ਐ ਲਈ ਬੈਠੀ ਸੀ।
ਇਹ ਵੀ ਕਹਿੰਦੇ ਕਿ ਇੱਥੇ ਤਾਂ ਬਹੁਤ ਕਰਮਾਂ ਵਾਲੇ ਰਹਿੰਦੇ, ਸਭ ਤੋਂ ਮਹਿੰਗੀ ਜਿਹੜੀ ਧਰਤੀ ਆ ਉਹ ਫਤਿਹਗੜ੍ਹ ਸਾਹਿਬ ਦੀ ਜੋਤੀ ਸਰੂਪ ਪਾਵਨ ਧਰਤੀ ਹੈ।
ਬੇਟੇ ਦੀ ਖਿੱਚ ਸੀ ਕਿ ਵੀ ਮੈਂ ਆਪਣੇ ਮਾਂ ਪਿਓ ਇੱਥੇ ਲੈ ਕੇ ਆਵਾਂ।
ਅੱਛਾ ਜੀ।
ਹਾਂਜੀ, ਉਹਨਾਂ ਦੇ ਓਟ ਆਸਰੇ ਉਸ ਮਾਤਾ ਗੁਜਰੀ ਨੇ ਕਰਤਾ ਆਪਾਂ ਨੂੰ।
ਠੰਡ ਨਹੀਂ ਲੱਗਦੀ ਥੱਲੇ? ਕਈ ਵਾਰ ਠ- ਫਰਸ਼ ਠੰਡੀ ਹੁੰਦੀ ਹੈ।
ਬਿਲਕੁਲ ਨਹੀਂ ਲੱਗਦੀ ਜੀ ਠੰਡ। ਅਸੀਂ ਉਹ ਸੀਨ ਯਾਦ ਕਰਕੇ ਪੈਂਦੇ ਹਾਂ, ਦੇਖੋ ਠੰਡੇ ਬੁਰਜ ਵਿੱਚ ਤੇ ਫਰਸ਼ ਤੇ ਬਿਠਾਈ ਗਈ।
ਕਿ ਵੀਰ ਵੀ ਜਿਹੜੇ ਉਹ ਥੱਲੇ ਪੈਂਦੇ ਨੇ ਔਰ ਸੁਣਨ ਚ ਆਇਆ ਕਿ ਵੀਰ ਅੰਮ੍ਰਿਤਸਰੋਂ ਆਏ ਨੇ।
ਵੀ ਦੇਖੋ ਆਪਣੇ ਇੰਨੀਆਂ ਸ਼ਹੀਦੀਆਂ ਹੋਈਆਂ ਛੋਟੇ ਸਾਹਿਬਜ਼ਾਦੇ ਨੇ, ਆਪਾਂ ਉਹਨੂੰ ਮਹਿਸੂਸ ਕਰਦੇ ਚੀਜ਼ਾਂ ਨੂੰ ਵੀ ਉਹ ਮਤਲਬ ਠੰਡੇ ਬੁਰਜ ਦੇ ਵਿੱਚ ਰਹੇ ਸੀਗੇ, ਬੈਠੇ ਸੀਗੇ, ਉਹ ਜਿਹਾ ਮਹਿਸੂਸ ਕਰੀਦੇ ਇੱਥੇ ਬਹਿ ਕੇ। ਮਹਿਸੂਸ ਤੇ ਬਹੁਤ ਹੁੰਦਾ ਇਹਨਾਂ ਦੇ ਭਾਵਨਾ ਦੇਖ ਕੇ ਵੀ ਕਿੰਨੇ ਇਹਨਾਂ ਦੀ ਸੇਵਾ ਵੀ ਹੈ। ਦੇਖੋ ਵੀ ਸੰਗਤ ਨੂੰ ਅੰਦਰ ਆਉਣ ਦਿੰਦੇ ਨੇ, ਘਰ ਖੁੱਲ੍ਹੇ ਛੱਡੇ ਇਹਨਾਂ ਨੇ ਆਪਣੇ, ਜਿੱਦਾਂ ਕੋਈ ਮਰਜ਼ੀ ਆਵੇ, ਕੋਈ ਮਨਾ ਹੀ ਕਿਸੇ ਚੀਜ਼ ਨਹੀਂ।
ਸੰਗਤ ਜਿਹੜੀ ਵੀ ਆਉਂਦੀ ਹੈ, ਅਸੀਂ ਨਹੀਂ ਹੋਰ ਵੀ ਬਹੁਤ ਸੰਗਤ ਆਉਂਦੀ ਹੈ ਤੇ ਪਰਿਵਾਰ ਬਹੁਤ ਸੇਵਾ ਕਰਦਾ, ਸਾਰਾ ਪਰਿਵਾਰ ਸੇਵਾ ਬਹੁਤ ਇਹਨਾਂ ਦੀ ਲੇਖੇ ਲਾਵੇ ਮਾਲਕ ਪਰਮਾਤਮਾ ਸਮੱਤ ਦੇਵੇ।
ਧਰਮ ਦਾ ਢੋਲ ਚੁੱਕ ਕੇ ਤੇ ਆ ਜਾਈਦਾ ਹਰ ਵਾਰੀ, ਪਰ ਇੱਥੇ ਖੜਕਾਉਂਦੇ ਰਹੀਦਾ ਵਾ, ਪਰ ਉਹ ਮੈਂ ਕਿਹਾ ਨਾ ਹਾਲੇ ਸਾਡੇ 'ਚ ਉਹ ਚਿਹਰੇ 'ਚ ਦਿਖਦਾ ਨਹੀਂ ਹੈ ਕੱਖ। ਸਾਨੂੰ ਉਹ ਰਾਹ ਦਿਸਿਆ ਹੀ ਨਹੀਂ। ਤੇ ਜੋ ਬੇਸ਼ੱਕ ਉਹ ਇੱਕ ਅਕਾਲ ਦੇ ਫਰਜ਼ੰਦ ਸੀ, ਪਰ ਉਹਨਾਂ ਇੱਕ ਰਾ- ਰੱਬ ਨੂੰ ਪਾ ਲਿਆ। ਅਸੀਂ ਵੀ ਉਹਨਾਂ ਦੇ ਬੱਚੇ ਆ, ਪਰ ਬਹੁਤ ਹੀ ਭਟਕੇ ਹੋਏ।
ਜੀ ਕੀ ਕਹਿਣਾ ਚਾਹੋਗੇ? ਵੀਰ ਤੁਹਾਨੂੰ ਪਿਆਰ ਵੀ ਬਹੁਤ ਕਰਦੇ, ਤੁਸੀਂ ਵੀ ਆਪ ਵੀ ਇੱਥੇ ਆ ਕੇ।
ਮੈਂ ਬਹੁਤ ਪਿਆਰ ਕਰਦੀ ਹਾਂ ਆਪਣੇ ਬੱਚਿਆਂ ਨੂੰ, ਬਹੁਤ ਪਿਆਰ ਸੱਚੀ ਮੈਂ ਬਹੁਤ ਮੈਂ ਆਪਣੀ
ਪਿਆਰ ਕਰਦੀ ਹੈ ਨਾ, ਉਵੇਂ ਪਿਆਰ ਪੂਰਾ ਕਰਦੇ ਨੇ। ਬਹੁਤ ਮਾਤਾ ਦਾ ਪਿਆਰ ਬਹੁਤ ਹੈ, ਦਿਲੋਂ ਪਿਆਰ ਕਰਦੇ। ਇੱਕ ਹੁੰਦਾ ਨਾ ਉੱਤੋਂ ਉੱਤੋਂ, ਮਾਤਾ ਜੀ ਦਿਲੋਂ ਪਿਆਰ ਕਰਦੇ ਨੇ, ਬੱਚਿਆਂ ਵਾਂਗੂ ਰੱਖਦੇ ਨੇ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਹਰ ਕੋਈ ਇਸ ਧਰਤੀ ਨੂੰ ਸਜਦਾ ਕਰਨ ਲਈ ਪਹੁੰਚਦਾ, ਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿਣ ਵਾਲੇ ਲੋਕ ਮਾਤਾ ਗੁਜਰ ਕੌਰ ਦੇ ਸਥਾਨਾਂ ਤੇ ਕਿਵੇਂ ਸਜਦਾ ਕਰਦੇ ਨੇ। ਹਰ ਘਰ ਦੀ ਕਹਾਣੀ ਤਾਂ ਨਹੀਂ ਦਿਖਾ ਸਕਦੇ, ਪਰ ਇੱਕ ਘਰ ਵਿੱਚ ਪਹੁੰਚੇ ਵੀ ਉਹ ਲੋ- ਕਿਵੇਂ ਅਹ ਇਸ ਧਰਤੀ ਨੂੰ ਸਜਦਾ ਕਰਦੇ ਨੇ, ਇਸ ਧਰਤੀ ਨੂੰ ਨਮਨ ਕਰਦੇ ਨੇ, ਇਹ ਘਰ ਦੇ ਵਿੱਚ ਕਿਵੇਂ ਰਹਿੰਦੇ ਨੇ ਤੇ ਕੀ ਕਰਦੇ ਨੇ। ਅਸੀਂ ਪਹੁੰਚੇ ਹਾਂ ਮਾਤਾ ਗੁਜਰੀ ਕਲੋਨੀ ਦੇ ਵਿੱਚ, ਇੱਕ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖੋ ਕਿ ਇਸ ਘਰ ਦੇ ਵਿੱਚ ਮਾਤਾਵਾਂ ਪਰਿਵਾਰ ਪੂਰਾ ਜਿਹੜਾ ਕਿ ਅੱਜ ਵੀ ਥੱਲੇ ਸੌਂਦਾ। ਲੰਮੇ ਸਮੇਂ ਤੋਂ ਇਹ ਪਰਿਵਾਰ ਜਿਹੜੇ ਇਹ ਅ, ਜਿਹੜਾ ਸ਼ਹਿਰ ਆ ਉਹ ਥੱਲੇ ਸੌਂਦਾ।
ਕੀ ਭਾਵਨਾ ਇਹੋ ਜਿਹੀ ਇਹਨਾਂ ਦੀ, ਕਿਉਂ ਥੱਲੇ ਸੌਂਦੇ ਨੇ, ਇਹ ਵੀ ਜ਼ਰੂਰ ਇਹਨਾਂ ਤੋਂ ਜਾਣਾਂਗੇ। ਮਾਤਾ ਜੀ ਨਾਲ ਗੱਲ ਕਰਾਂਗੇ। ਦੇਖੋ ਆਸਣ ਥੱਲੇ ਲਾਏ ਹੋਏ ਨੇ, ਪਰਿਵਾਰ ਵੀ ਇਸੇ ਤਰ੍ਹਾਂ ਰਹਿੰਦਾ ਆ। ਤੇ ਇੱਕ ਖਾਸੀਅਤ ਆ ਇਸ ਘਰਾਂ ਦੀ ਕਿ ਜਦੋਂ ਸੰਗਤ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦੀ ਹੈ ਤੇ ਜਿੰਨੀ ਕੁ ਹੋ ਸਕੇ ਸੰਗਤ ਇਹ ਮਾਤਾ ਜੀ ਆਪਣੇ ਘਰ ਦੇ ਵਿੱਚ ਵੀ ਰੋਕਦੇ ਨੇ। ਕਹਿੰਦੇ ਨੇ ਸੰਗਤ ਆਈ ਆ, ਇਹਨਾਂ ਸੰਗਤ ਦਾ ਸਵਾਗਤ ਕਰਨਾ, ਇਸ ਸੰਗਤ ਦਾ ਸੇਵਾ ਕਰਨਾ ਸਾਡਾ ਫਰਜ਼ ਹੈ। ਗੱਲਬਾਤ ਵੀ ਕਰਾਂਗੇ ਮਾਤਾ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ ਫਤਿਹ। ਬਾਬਾ ਜੀ।
ਮਾਤਾ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ, ਕਿੰਨੇ ਸਮੇਂ ਤੋਂ ਤੁਸੀਂ ਇਸ ਧਰਤੀ ਤੇ ਰਹਿ ਰਹੇ ਹੋ?
ਆਪਾਂ ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ ਤੋਂ।
ਹਾਂਜੀ।
ਪਹਿਲਾਂ ਕਿੱਥੇ ਰਹਿੰਦੇ ਸੀ?
ਆਪਾਂ ਖੰਨੇ ਸਾਹਿਬ ਰਹਿੰਦੇ ਸੀ।
ਜੀ। ਤੇ ਇਹ ਕਿਵੇਂ ਦੀ ਭਾਵਨਾ ਤੁਸੀਂ ਵੀ ਤੁਸੀਂ ਥੱਲੇ ਸੌਂਦੇ ਹੋ?
ਬਸ ਮਾਤਾ ਗੁਜਰੀ ਦੀ ਓਟ ਹੈ ਜੀ।
ਜੀ।
ਹਾਂਜੀ, ਉਹਨਾਂ ਦੀ ਓਟ ਆ, ਉਹਨਾਂ ਦੀ ਓਟ ਓਟ ਆਸਰਾ ਜੀ।
ਤੇ ਕਿਵੇਂ ਸਿਜਦਾ ਕਰਦੇ ਹੋ ਤੁਸੀਂ ਉਹਨਾਂ ਦੀ, ਮਤਲਬ ਕਿ ਕਹਿ ਸਕਦੇ ਸ਼ਹਾਦਤ ਨੂੰ?
ਕੋਟੀ ਕੋਟ ਪ੍ਰਣਾਮ ਜੀ, ਬਹੁਤ ਉਹਨਾਂ ਦੀ ਆਸਰੇ ਨਾਲ ਆਪਾਂ ਉਰੇ ਬੈਠੇ, ਉਹੀ ਸਾਨੂੰ ਲੈ ਕੇ ਆਏ।
ਹੁਣ ਤਾਂ ਠੰਡ ਬਹੁਤ ਹੁੰਦੀ ਆ, ਥੱਲੇ ਤਾਂ ਸੋਇਆ ਨਹੀਂ ਜਾਂਦਾ, ਤੁਸੀਂ ਵੀ ਬਜ਼ੁਰਗ ਹੋ, ਫਿਰ ਕਿਉਂ ਮਤਲਬ ਕਿ ਤੁਸੀਂ ਥੱਲੇ ਹੀ ਆਸਣ ਲਾਉਂਦੇ?
ਆਪਾਂ ਇੱਕ ਤਰੀਕ ਤੋਂ ਇੱਕ ਤਰੀਕ ਤੱਕ ਮਾਤਾ ਗੁਜਰੀ ਦੇ ਚਰਨਾਂ 'ਚ ਪੈਂਦੇ ਹਾਂ।
ਇੱਕ ਮਹੀਨਾ ਪੂਰਾ ਥੱਲੇ ਕਿੰਨੇ ਸਾਲਾਂ ਤੋਂ ਇਹ ਮਤਲਬ ਪਿੰਡ?
ਹਾਂਜੀ। ਅੱਠ ਨੌ ਸਾਲ, ਅੱਠ ਨੌ ਸਾਲ ਹੋ ਗਏ ਥੱਲੇ ਪੈਂਦੇ। ਹਾਂਜੀ, ਜਦੋਂ ਦੇ ਉਰੇ ਆਏ ਆ। ਪਹਿਲਾਂ ਸਾਡਾ ਬੇਟਾ ਇਕੱਲਾ ਪੈਂਦਾ ਹੁੰਦਾ ਸੀ, ਫਿਰ ਅਸੀਂ ਸਾਰਾ ਟੱਬਰ ਆ ਗਿਆ, ਸਾਰਾ ਟੱਬਰ ਨੀਚੇ ਹੀ ਪੈਂਦਾ।
ਜੀ।
ਹਾਂਜੀ।
ਤੇ ਨੀਚੇ ਪੈ ਕੇ ਕੀ ਮੈਸੇਜ ਦੇ ਰਹੇ ਹੋ?
ਮੈਸੇਜ ਇਹ ਦੇ ਰਹੇ ਹਾਂ, ਦੇਖੋ ਆਪਾਂ ਤਾਂ ਇੰਨੇ ਕੱਪੜੇ ਲੀੜਿਆਂ 'ਚ ਪੈਂਦੇ, ਉਹਨਾਂ ਨੂੰ ਤਾਂ ਕੱਪੜਾ ਲੀੜਾ ਵੀ ਨਹੀਂ ਸੀਗਾ, ਗੱਦੇ ਵੀ ਨਹੀਂ ਸੀਗੇ, ਫਰਸ਼ ਤੇ ਕਿਵੇਂ ਲਈ ਬੈਠੀ ਹੋਣੀ ਮਾਤਾ ਗੁਜਰੀ, ਆਪ ਮਹਿਸੂਸ ਕਰੋ। ਆਪਣੇ ਬੱਚੇ ਦੇ ਤੁਸੀਂ ਇੰਨੇ ਕੱਪੜੇ ਪਾਉਂਦੇ, ਉਹਦੇ ਕੋਲ ਤਾਂ ਕੁਛ ਨਹੀਂ ਸੀਗਾ, ਗਿੱਲੇ ਕੱਪੜੇ ਸੀਗੇ, ਗਿੱਲੇ ਬੱਚਿਆਂ ਨੂੰ ਐ ਲਈ ਬੈਠੀ ਸੀ।
ਜੀ।
ਬਸ ਉਹ ਸੀਨ ਜ਼ਿਆਦਾ ਕਿ ਬਸ ਇਹ ਸਾਰਾ ਮਹੀਨਾ ਉਹਦੇ ਚਰਨਾਂ ਦੀ ਪਰਨਾਮ, ਉਹਨਾਂ ਦੇ ਚਰਨਾਂ ਨੂੰ ਪ੍ਰਣਾਮ, ਉਹਨਾਂ ਦੀ ਓਟ ਆਸਰਾ, ਉਹਨਾਂ ਦੀ ਓਟ ਆਸਰਾ ਲੈ ਕੇ ਹੀ ਆਪਾਂ ਇੱਥੇ ਤੱਕ ਪਹੁੰਚੇ। ਉਹਨਾਂ ਨੇ ਹੀ ਸਾਨੂੰ ਖਿੱਚ ਕੇ ਇੱਥੇ ਲਿਆ।
ਜੀ।
ਹਾਂਜੀ।
ਇਹ ਵੀ ਕਹਿੰਦੇ ਕਿ ਇੱਥੇ ਤਾਂ ਬਹੁਤ ਕਰਮਾਂ ਵਾਲੇ ਰਹਿੰਦੇ, ਸਭ ਤੋਂ ਮਹਿੰਗੀ ਜਿਹੜੀ ਧਰਤੀ ਆ ਉਹ ਫਤਿਹਗੜ੍ਹ ਸਾਹਿਬ ਦੀ ਜੋਤੀ ਸਰੂਪ ਪਾਵਨ ਧਰਤੀ ਹੈ।
ਹਾਂਜੀ, ਇੱਥੇ ਸੋਨੇ ਦੇ ਲੇਖ ਲਿਖਾਉਣੇ ਪੈਂਦੇ ਨੇ ਜੀ, ਤਾਂ ਇੱਥੇ ਸੰਗਤ ਆਈ, ਤਾਂ ਆਊਗੀ।
ਸੋਨੇ ਦੀ ਕਲਮ ਨਾਲ ਲੇਖ
ਲਿਖਣੇ ਪੈਂਦੇ ਨੇ।
ਫਿਰ ਮਾਤਾ ਜੀ ਕਿਵੇਂ ਮਤਲਬ ਸਬਾਬਾ ਬਣਿਆ ਇੱਥੇ ਜਿਹੜੀ ਜਗ੍ਹਾ ਲੈਣ ਦਾ, ਇੱਥੇ ਰਹਿਣ ਦਾ?
ਇਹ ਮੇਰਾ ਬੇਟਾ ਜੀ ਇੱਥੇ ਪੜ੍ਹਦਾ ਹੁੰਦਾ ਸੀ ਗੁਰੂ ਗ੍ਰੰਥ ਸਾਹਿਬ 'ਚ।
ਜੀ।
ਇੱਥੇ ਪੜ੍ਹਨ ਕਰਕੇ ਬਸ ਬੇਟੇ ਦੀ ਖਿੱਚ ਸੀਗੀ ਵੀ ਮੈਂ ਆਪਣੇ ਮਾਂ ਪਿਓ ਇੱਥੇ ਲੈ ਕੇ ਆਵਾਂ।
ਅੱਛਾ ਜੀ।
ਹਾਂਜੀ, ਉਹਨਾਂ ਦੇ ਓਟ ਆਸਰੇ ਉਸ ਮਾਤਾ ਗੁਜਰੀ ਨੇ ਕਰਤਾ ਆਪਾਂ ਨੂੰ।
ਇਹ ਵੀ ਅਸੀਂ ਸੁਣਿਆ ਕਿ ਤੁਸੀਂ ਕਾਫੀ ਗਰੀਬੀ ਚੋਂ ਨਿਕਲ ਕੇ ਫਿਰ ਇੱਥੇ ਘਰ ਬਣਾਇਆ।
ਬਹੁਤ ਗਰੀਬੀ ਚੋਂ ਘਰ ਬਣਾਇਆ ਨਿਕਲ ਕੇ ਜੀ, ਮਾਤਾ ਗੁਜਰੀ ਨੇ ਬਣਾਇਆ, ਆਪਣਾ ਨਹੀਂ, ਉਹਨਾਂ ਦਾ ਹੀ ਜੀ। ਉਹਨਾਂ ਨੇ ਬਣਾ ਕੇ ਦਿੱਤਾ, ਉਹਨਾਂ ਨੇ ਹੀ ਹਰ ਇੱਕ ਕੰਮ ਮੇਰਾ ਸਵਾਰਿਆ। ਮੈਂ ਬਹੁਤ ਸਜਦਾ ਕਰਦੀ ਉਹਨਾਂ ਨੂੰ।
ਕੋਟੀ ਕੋਟ ਪ੍ਰਣਾਮ ਕਰਦੀ ਮਾਤਾ ਗੁਜਰੀ। ਮੈਂ ਤਾਂ ਇੱਥੇ ਇੰਨੇ ਜੋਗੀ ਹੈ ਹੀ ਨਹੀਂ ਸੀ, ਉਹਨਾਂ ਨੂੰ ਪਤਾ ਹੈ।
ਹੂੰ।
ਹੱਥ ਦੇ ਕੇ ਰੱਖਿਆ ਮੈਨੂੰ ਉਹਨਾਂ ਨੇ, ਕਦੇ ਪਿੱਠ ਲੱਗਣ ਨਹੀਂ ਦਿੱਤੀ।
ਜੀ। ਤੇ ਠੰਡ ਨਹੀਂ ਲੱਗਦੀ ਥੱਲੇ? ਕਈ ਵਾਰ ਫਰਸ਼ ਠੰਡੀ ਹੁੰਦੀ ਹੈ।
ਬਿਲਕੁਲ ਨਹੀਂ ਲੱਗਦੀ, ਬਿਲਕੁਲ ਨਹੀਂ ਲੱਗਦੀ ਜੀ ਠੰਡ। ਅਸੀਂ ਉਹ ਸੀਨ ਯਾਦ ਕਰਕੇ ਪੈਂਦੇ ਹਾਂ, ਦੇਖੋ ਠੰਡੇ ਬੁਰਜ ਵਿੱਚ ਤੇ ਫਰਸ਼ ਤੇ ਬਿਠਾਈ ਗਏ।
ਜੀ।
ਆਪਾਂ ਤਾਂ ਫਿਰ ਵੀ ਦੇਖੋ ਕੱਪੜਾ ਲੀੜਾ ਸਾਰਾ ਕੁਛ ਹੈ।
ਬਿਲਕੁਲ, ਰਜਾਈ ਦਾ ਨਿੱਘ ਮਾਣ ਰਹੇ ਹਾਂ ਉਹਨਾਂ ਕਰਕੇ।
ਹਾਂਜੀ, ਨਿੱਘ ਮਾਣਦੇ ਨੇ ਉਹਨਾਂ ਕਰਕੇ ਜੀ, ਦੇਖੋ ਉਹਨਾਂ ਕਰਕੇ।
ਬਿਲਕੁਲ। ਤੇ ਫਿਰ ਮਾਤਾ ਜੀ ਸੇਵਾ ਤੇ ਵੀ ਜਾਂਦੇ ਹੋ ਸਵੇਰੇ?
ਹਾਂ, ਸੁਬਾਹ ਉੱਠ ਕੇ ਜੀ ਆਪਾਂ ਦੋ ਵਜੇ ਚਲੇ ਜਾਂਦੇ ਹਾਂ, ਢਾਈ ਦੋ ਵਜੇ ਉੱਠਦੇ ਹਾਂ, ਢਾਈ ਕੁ ਵਜੇ ਨਿਕਲ ਜਾਂਦੇ ਹਾਂ, ਕਦੇ ਪੌਣੇ ਤਿੰਨ ਨਿਕਲ ਜਾਂਦੇ ਹਾਂ।
ਕਿੰਨੇ ਵਜੇ ਜਾਂਦੇ ਹੋ? ਜੀ।
ਹਾਂਜੀ, ਸਾਰੇ ਸਾਲ।
ਕਿਵੇਂ ਇੱਥੇ ਮਤਲਬ ਕਿ ਜੋਤੀ ਸਰੂਪ ਗੁਰੂ ਸਥਾਨ ਤੇ ਕਿਵੇਂ ਸੇਵਾ ਹੁੰਦੀ ਹੈ, ਕਿਹਦੀ ਸੇਵਾ 'ਚ ਸ਼ਾਮਲ ਹੁੰਦੇ ਹੋ?
ਆਪਾਂ ਪਹਿਲਾਂ ਇਸ਼ਨਾਨ ਕਰਾਇਆ ਜਾਂਦਾ ਦੁੱਧ ਨਾਲ ਮਾਤਾ ਗੁਜਰੀ ਦੇ, ਉਹ ਜਿੱਥੇ ਛੋਟੇ ਲਾਲ ਸ਼ਹੀਦ ਹੋਏ ਨੇ, ਤੇ ਬਾਕੀ ਗੁਰੂ ਗ੍ਰੰਥ ਸਾਹਿਬ ਦਾ ਵੀ ਸਾਰਾ ਹੀ ਦੁੱਧ ਨਾਲ ਇਸ਼ਨਾਨ ਕਰਾਇਆ ਜਾਂਦਾ।
ਹਾਂ। ਜੀ। ਸਫਾਈ ਕੀਤੀ ਜੀ।
ਉਸ ਤੋਂ ਬਾਅਦ ਸਾਫ਼ ਸਫਾਈਆ ਕਰਕੇ ਸਾਰੇ ਬਾਹਰ ਝਾੜੂ ਮਾਰਿਆ ਜਾਂਦਾ।
ਡੇਲੀ ਇਸ਼ਨਾਨ ਕਰਵਾਉਣ ਜਾਂਦੇ ਹੋ?
ਹਾਂ, ਡੇਲੀ ਜਾਂਦਾ। ਕਦੇ ਮਾਲਕ ਢਿੱਲਾ ਮੱਠਾ ਹੋ ਜਾਵੇ ਬੰਦਾ ਨਾ ਸਾਫ਼।
ਜਾਂਦੇ ਹੋ। ਹੂੰ। ਤੇ ਇਹਨਾਂ ਸ਼ਹੀਦ ਜਿਹੜੇ ਸ਼ਹਾਦਤ ਭਰੇ ਦਿਨਾਂ ਦੇ ਵਿੱਚ ਫਿਰ ਸੰਗਤ ਆਉਂਦੀ ਆ, ਤਾਂ ਅਸੀਂ ਸੁਣਿਆ ਤੁਸੀਂ ਘਰ ਦੇ ਵਿੱਚ ਵੀ ਸੰਗਤ ਕਾਫੀ ਰੱਖਦੇ ਹੋ।
ਨਹੀਂ, ਮਾ- ਮਾਤਾ ਗੁਜਰੀ ਦੀ ਓਟ ਹੈ ਜੀ, ਉਹਨਾਂ ਨੇ ਉਹੀ ਰੱਖਦੇ ਨੇ ਜੀ, ਉਹਨਾਂ ਦੀ ਉਹ ਕਿਰਪਾ, ਉਹਨਾਂ ਨੇ ਸਾਰਾ ਕੁਝ ਦਿੱਤਾ, ਉਹਨਾਂ ਵਾਸਤੇ ਹੀ ਹੈ।
ਜੀ।
ਹਾਂਜੀ, ਆ ਜਾਂਦੇ ਨੇ ਜੀ, ਅੰਮ੍ਰਿਤਸਰ ਤੋਂ ਵੀ ਆਉਂਦੇ, ਅਨੰਦਪੁਰ ਸਾਹਿਬ ਤੋਂ ਵੀ ਆਉਂਦੇ, ਦਿੱਲੀ ਤੋਂ ਵੀ ਆਉਂਦੇ ਨੇ ਜੀ।
ਅੱਛਾ ਜੀ।
ਹਾਂਜੀ ਹਾਂਜੀ, ਸੰਗਤ ਬਹੁਤ ਹੈ।
ਤੇ ਘਰ ਦੇ ਵਿੱਚ ਹੀ ਰਹਿੰਦੇ ਹੋ?
ਹਾਂਜੀ, ਬਸ ਜਿੱਥੇ ਮਰਜ਼ੀ ਮੈਂ ਇੱਥੇ ਹੀ ਵਿਛਾ ਦੇਣਾ ਕੱਪੜਾ, ਇੱਥੇ ਜੋ ਵੀ ਹੋਊਗਾ ਮੈਂ ਆਪਣੇ ਵੱਲੋਂ ਮੈਂ ਪੂਰੀ ਵਾਹ ਲਾਉਂਗੀ ਵੀ ਆਹ ਵੀ ਦੇਵਾਂ, ਆਹ ਵੀ ਦੇਵਾਂ।
ਕਈ ਵਾਰ ਤਾਂ ਆਪਾਂ ਦੇਖਦੇ ਹਾਂ ਕਿ ਅੱਜ ਮਾਡਰਨ ਜ਼ਮਾਨਾ, ਲੋਕ ਕੋਠੀਆਂ ਦੇ ਵਿੱਚ ਸਾਫ਼ ਸਫਾਈ ਪਸੰਦ ਕਰਦੇ ਨੇ। ਉਹ ਕਹਿੰਦੇ ਨੇ ਵੀ ਕੋਈ ਐਵੇਂ ਨਾ ਆ ਜੇ ਅਣਜਾਣ ਬੰਦਾ, ਕਿਸੇ ਨੂੰ ਜਾਣਦੇ ਵੀ ਨਹੀਂ ਜਦੋਂ ਅਸੀਂ, ਤੇ ਉਹ ਆ ਕੇ ਖਲਾਰਾ ਨਾ ਪਾਵੇ, ਇੱਦਾਂ ਨਾ ਕਰੇ। ਤੁਸੀਂ ਇਸ ਚੀਜ਼ ਦਾ ਕੋਈ
ਬਿਲਕੁਲ ਨਹੀਂ ਕਰਦੀ ਨਾ, ਇਹ ਗੱਲ ਬਿਲਕੁਲ। ਮੈਂ ਤਾਂ ਸਗੋਂ ਜਾਗਦੀ ਰਹਿੰਦੀ ਹਾਂ, ਕੰਨ 'ਚ ਬਾਹਰ ਗੇਟ ਤਾਂ ਨਹੀਂ ਖੜਕਿਆ, ਕੋਈ ਆਇਆ ਤਾਂ ਨਹੀਂ ਹੈਗਾ, ਕਿਤੇ ਮੁੜ ਨਾ ਜਾਵੇ, ਬਸ।
ਹਾਂ ਹਾਂ, ਕੋਈ ਮੁੜ ਨਾ ਜਾਵੇ।
ਤਿੰਨ ਦਿਨ ਤਾਂ ਮੈਂ ਬਹੁਤ ਧਿਆਨ ਰੱਖਦੀ ਵੀ ਸੰਗਤ ਕੋਈ ਬਾਹਰ ਨਾ ਪਰੇਸ਼ਾਨ ਹੋ, ਵੱਧ ਤੋਂ ਵੱਧ ਸੰਗਤ ਮੇਰੇ ਘਰੇ ਆਵੇ। ਹਾਂਜੀ, ਮੈਂ ਤਾਂ
ਪਰ ਅਸੀਂ ਪਰ ਤੁਸੀਂ ਤਾਂ ਉਹਨਾਂ ਨੂੰ ਬੈੱਡ ਵੀ ਪ੍ਰੋਵਾਈਡ ਕਰਾਉਂਦੇ ਹੋ ਸਾਰਾ ਕੁਛ, ਪਰ ਉਹ ਫਿਰ ਵੀ ਮਤਲਬ ਕਿ ਕਿਵੇਂ ਦੀ ਉਹਨਾਂ ਦੀ ਭਾਵਨਾ ਕਿ ਉਹ ਵੀ ਕਹਿੰਦੇ ਅਸੀਂ ਵੀ ਥੱਲੇ ਪਵਾਂਗੇ ਆ ਕੇ।
ਹਾਂਜੀ, ਉਹ ਵੀ ਆ ਕੇ ਕਹਿੰਦੇ ਨੇ ਵੀ ਅਸੀਂ ਥੱਲੇ ਪਾਵਾਂਗੇ।
ਜੀ, ਅਸੀਂ ਦਰਸ਼ਕੋ ਜ਼ਰੂਰ ਦਿਖਾਵਾਂਗੇ ਪਰਿਵਾਰ ਜੋ ਵੀ ਫੈਮਿਲੀ ਸੰਗਤ ਇੱਥੇ ਆਉਂਦੀ ਹੈ ਤੇ ਉਹ ਮਾਤਾ ਜੀ ਨੂੰ ਵੇਖ ਕੇ ਉਹ ਵੀ ਕਹਿੰਦੇ ਕਿ ਅਸੀਂ ਵੀ ਨਹੀਂ ਬੈੱਡਾਂ ਤੇ ਪੈਣਾ, ਅਸੀਂ ਵੀ ਥੱਲੇ ਹੀ ਪਵਾਂਗੇ।
ਬੈੱਡ ਤੇ ਬਹੁਤ ਘੱਟ ਪਾਉਂਦੇ।
ਮਤਲਬ ਕਿ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਮਤਲਬ ਕਿਵੇਂ ਦੀ ਭਾਵਨਾ ਰੱਖਦੇ ਨੇ ਕਿ ਜਦੋਂ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਕੋਈ ਵੀ ਅਕੀਦਾ ਕਰਨ ਲਈ ਪਹੁੰਚਦਾ ਤੇ ਉਹਨਾਂ ਦੀ ਭਾਵਨਾ ਜਿਹੜੀ ਉਹ ਚੇਂਜ ਹੋ ਜਾਂਦੀ ਹੈ, ਕਿਉਂਕਿ ਇਹ ਧਰਤੀ ਐਸੀ ਹੈ ਜੋ ਕਿ ਖੂਨ ਦੇ ਨਾਲ ਸਿੰਜੀ ਹੋਈ ਹੈ ਔਰ ਕਿਵੇਂ ਇੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਤੇ ਅੱਜ ਉਸ ਨੂੰ ਜਦੋਂ ਵੀ ਯਾਦ ਕਰਦੇ ਨੇ ਤੇ ਉਵੇਂ ਹੀ ਉਹਨਾਂ ਦੀ ਯਾਦ ਦੇ ਵਿੱਚ ਥੱਲੇ ਪੈਣਾ ਪਸੰਦ ਕਰਦੇ ਨੇ। ਇਹ ਪੂਰਾ ਪਿੰਡ ਦੇ ਵਿੱਚ ਮਤਲਬ ਕਿ ਇਦਾਂ ਹੀ ਜਿਹੜਾ ਹੁੰਦਾ ਹੈ?
ਨਹੀਂ, ਕਿਸੇ ਕਿਸੇ ਘਰ 'ਚ।
ਇੱਕ ਹੋਰ ਕਮਰੇ 'ਚ ਤੁਹਾਨੂੰ ਦਿਖਾਉਂਦੇ ਆ ਕਿ ਇਹ ਵੀਰ ਵੀ ਜਿਹੜੇ ਉਹ ਥੱਲੇ ਪੈਂਦੇ ਨੇ ਔਰ ਸੁਣਨ ਚ ਆਇਆ ਕਿ ਵੀਰ ਅੰਮ੍ਰਿਤਸਰੋਂ ਆਏ ਨੇ ਔਰ ਇਹ ਮਾਤਾ ਜੀ ਕੋਲ ਹੀ ਰਹਿੰਦੇ ਨੇ। ਆ ਕੇ ਗੱਲਬਾਤ ਇਹਨਾਂ ਨਾਲ ਵੀ ਕਰਾਂਗੇ ਵੀ ਕਿਵੇਂ ਦੀ ਭਾਵਨਾ ਆ ਕਿ ਆਉਂਦਿਆਂ ਇੱਥੇ ਥੱਲੇ ਜਿਹੜਾ ਪੈ ਕੇ ਉਹ ਸੌਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰ ਸਾਲ ਆਈਦਾ ਜੀ ਮਾਤਾ ਜੀ ਕੋਲੋਂ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਚਾਰ ਸਾਲ ਹੋ ਗਏ ਇੱਥੇ ਆਉਂਦੇ ਨੂੰ।
ਚਾਰ ਸਾਲ ਹੋ ਗਏ।
ਹਾਂਜੀ ਹਾਂਜੀ, ਲਗਾਤਾਰ ਜਦੋਂ ਆਉਂਦੇ ਆ ਵੀ ਮਾਤਾ ਕੋਲ ਠਹਿਰਦੇ ਆਪਾਂ, ਸਾਨੂੰ ਹਰ ਟਾਈਮ ਰੂਮ ਦਿੰਦੇ ਨੇ, ਬਿਸਤਰੇ ਸਾਰਾ ਕੁਝ ਦਿੰਦੇ ਨੇ, ਸਾਬਣ ਤੱਕ ਦਿੰਦੇ ਨੇ ਰਹਿਣ ਵਾਸਤੇ, ਵੀ ਕੋਈ ਮਨਾਹੀ ਨਹੀਂ ਕਿਸੇ ਚੀਜ਼ ਦੀ ਨਹੀਂ ਮਨਾਹੀ, ਜਿੱਦਾਂ ਮਰਜ਼ੀ ਤੁਸੀਂ
ਹਾਂ। ਹਾਂ। ਵੀਰ ਜੀ, ਤੁਸੀਂ ਵੀ ਆ ਕੇ ਇਸ- ਮਤਲਬ ਕਿ ਇਹਨਾਂ ਨੂੰ ਇਹੀ ਕਹਿੰਦੇ ਵੀ ਅਸੀਂ ਵੀ ਥੱਲੇ ਸੌਣਾ?
ਹਾਂਜੀ ਹਾਂਜੀ।
ਕਿਉਂ, ਕਿਹੋ ਜਿਹੀ ਭਾਵਨਾ ਹੈ ਤੁਹਾਡੀ?
ਵੀ ਦੇਖੋ ਆਪਣੇ ਇੰਨੀਆਂ ਸ਼ਹੀਦੀਆਂ ਹੋਈਆਂ ਛੋਟੇ ਸਾਹਿਬਜ਼ਾਦੇ ਨੇ, ਆਪਾਂ ਉਹਨੂੰ ਮਹਿਸੂਸ ਕਰਦੇ ਚੀਜ਼ਾਂ ਨੂੰ ਵੀ ਉਹ ਮਤਲਬ ਠੰਡੇ ਬੁਰਜ ਦੇ ਵਿੱਚ ਰਹੇ ਸੀਗੇ, ਬੈਠੇ ਸੀਗੇ, ਉਹ ਜਿਹਾ ਮਹਿਸੂਸ ਕਰੀਦਾ ਇੱਥੇ ਬਹਿ ਕੇ ਕਮਰੇ ਦੇ ਵਿੱਚ ਵੀ।
ਤੇ ਘਰ ਦੇ ਵਿੱਚ ਵੀ ਵੈਸੇ ਇਹੀ ਮਾਹੌਲ ਹੈ, ਏਦਾਂ ਹੀ ਘਰ ਸੌਂਦੇ ਹੋ ਥੱਲੇ ਕਿ ਇੱਥੇ ਆ ਕੇ
ਨਹੀਂ, ਇੱਥੇ ਇੱਥੇ ਆ ਕੇ ਜੋ ਆਪਾਂ ਨੂੰ ਇੱਥੇ ਮਿਲਦਾ ਹੈ ਨਾ, ਉਹ ਇੱਥੇ ਹੀ ਆ। ਉੱਥੇ ਨਹੀਂ, ਮਤਲਬ ਆਪਣੇ ਅਹ, ਅੰਮ੍ਰਿਤਸਰ ਦੇ ਵਿੱਚ ਕੋਈ ਇਦਾਂ ਨਹੀਂ ਸੌਂਦੇ, ਇੱਥੇ ਫਤਿਹਗੜ੍ਹ ਧਰਤੀ ਦੇ ਵਿੱਚ ਹੀ ਤੇ ਸੌਂਦੇ ਨੇ। ਹਾਂਜੀ ਹਾਂਜੀ।
ਫਿਰ ਇਹਨਾਂ ਨੂੰ ਵੇਖ ਕੇ, ਜਦੋਂ ਇਹਨਾਂ ਦੀ ਭਾਵਨਾ ਦੇਖ ਕੇ ਕਿਵੇਂ ਮਹਿਸੂਸ ਹੁੰਦਾ ਤੁਹਾਨੂੰ?
ਮਹਿਸੂਸ ਤੇ ਬਹੁਤ ਹੁੰਦਾ ਇਹਨਾਂ ਦੇ ਭਾਵਨਾ ਦੇਖ ਕੇ ਵੀ ਕਿੰਨੇ ਇਹਨਾਂ ਦੇ ਸੇਵਾ ਵੀ ਹੈ। ਦੇਖੋ ਵੀ ਸੰਗਤ ਨੂੰ ਅੰਦਰ ਆਉਣ ਦਿੰਦੇ ਨੇ, ਘਰ ਖੁੱਲੇ ਛੱਡੇ ਇਹਨਾਂ ਨੇ ਆਪਣੇ, ਜਿੱਦਾਂ ਕੋਈ ਮਰਜ਼ੀ ਆਵੇ, ਕੋਈ ਵੀ ਮਨਾ ਹੀ ਕਿਸੇ ਚੀਜ਼ ਨਹੀਂ। ਤੇ ਇਹੀ ਆ ਬਾਕੀ ਚਲੋ ਸਾਡੀ ਮਾਤਾ ਜੀ ਹਾਂ, ਚਾਹ ਪਾਣੀ, ਚਾਹ ਪਾਣੀ ਹਰ ਚੀਜ਼।
ਚਾਹ ਪਾਣੀ ਪੁੱਛਦੇ ਨੇ
ਮੈਂ ਉਹੀ ਕਹਿਣਾ ਰਸੋਈ ਖੁੱਲੀ ਛੱਡੀ ਆ, ਜਿੱਦਾਂ ਮੈਂ ਰਸੋਈ ਜਾ ਕੇ ਤੁਸੀਂ ਜੋ ਮਰਜ਼ੀ ਬਣਾਓ, ਚਾਹ ਬਣਾਓ।
ਹੂੰ।
ਪ੍ਰੇਮ ਬਹੁਤ ਇਹਨਾਂ ਦਾ ਮਾਤਾ ਜੀ ਦਾ। ਬਾਕੀ ਮਾਤਾ ਜੀ ਸਾਡੇ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਖਾਸ ਖਾਸ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲ ਤੋਂ ਲੱਗ।
ਕਿੱਥੋਂ ਆਏ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਗੁਰੂ ਨਾਨਕ ਯੂਨੀਵਰਸਿਟੀ। ਬਿਲਕੁਲ, ਹੋਰ ਵੀਰਾਂ ਨਾਲ ਵੀ ਗੱਲ ਕਰਦੇ ਹਾਂ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਕਿ ਘਰ ਜਿਹੜੇ ਉਹ ਖੁੱਲੇ ਛੱਡੇ ਹੁੰਦੇ ਇਹਨਾਂ ਨੇ ਮਾਤਾ ਜੀ ਹੋਰਾਂ ਨੇ, ਤੇ ਬੜੇ ਪਿਆਰ ਦੇ ਨਾਲ ਸੰਗਤ ਨੂੰ ਬੁਲਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਜਦੋਂ ਵੀ ਆਉਂਦੇ ਹੋ ਤੁਹਾਡੇ ਲਈ ਘਰ ਜਿਹੜਾ ਉਹ ਖੁੱਲਾ ਛੱਡ ਦਿੰਦੇ ਨੇ ਕਿ ਮਾ- ਆਓ ਤੁਸੀਂ ਸਾਡੇ ਘਰ ਰਹੋ?
ਜੀ, ਬਹੁਤ ਇੱਕ ਤੇ ਅ, ਮਨ ਚ ਭਾਵਨਾ ਰੱਖ ਕੇ ਅਸੀਂ ਵੀ ਆਈਦਾ ਤੇ ਇਹਨਾਂ ਦੇ ਅਸੀਂ ਤਾਂ ਬਹੁਤ ਦੇਣ ਦੇ ਦੇ ਹੀ ਨਹੀਂ ਸਕਦੇ।
ਹਾਂ। ਹੂੰ।
ਠੀਕ ਹੈ ਜੀ, ਤੇ ਮਤਲਬ ਬਹੁਤ ਜੀ ਆਇਆਂ ਨੂੰ ਕਰਦੇ ਆ। ਸੰਗਤ ਜਿਹੜੀ ਵੀ ਆਉਂਦੀ ਆ, ਅਸੀਂ ਨਹੀਂ ਹੋਰ ਵੀ ਬਹੁਤ ਸੰਗਤ ਆਉਂਦੀ ਆ ਤੇ ਪਰਿਵਾਰ ਬਹੁਤ ਸੇਵਾ ਕਰਦਾ, ਸਾਰਾ ਪਰਿਵਾਰ ਸੇਵਾ ਬਹੁਤ ਇਹਨਾਂ ਦੀ ਲੇਖੇ ਲਾਵੇ ਮਾਲਕ ਪਰਮਾਤਮਾ ਸਮੱਤ ਦੇਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਹੂੰ।
ਹਾਂਜੀ।
ਮਹਿਸੂਸ ਵੀ ਕਰਦੇ ਹੋ ਕਿ ਮਾਤਾ ਗੁਜਰ ਕੌਰ ਜੀ ਦਾ ਸਥਾਨ ਆ, ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਆ, ਤਾਂ ਉਹ ਜਿਹੜੀ ਇਹਨਾਂ ਨੂੰ ਬਖਸ਼ਿਸ਼ ਵੀ ਹੋਈ ਆ ਕਿ ਉਹੀ ਪਿਆਰ ਭਾਵਨਾ ਜਿਹੜੀ ਰੱਖਦੇ ਨੇ ਇੱਥੇ?
ਜੀ ਬਿਲਕੁਲ। ਅ ਦੇਖੋ ਉਹ ਮਹੀਨਾ ਸਾਰਾ ਹੀ ਇਹ ਅ, ਸਾਡੇ ਲਈ ਬਹੁਤ।
ਸ਼ਹਾਦਤਾਂ ਨਾਲ ਭਰਪੂਰ ਹੈ। ਮਹਾਰਾਜ ਕਿੰਨਾ ਸਰਬੰਸ ਉਹਨਾਂ ਨੇ ਆਪਣਾ ਵਾਰ ਕੇ ਵੀ ਫਿਰ ਵੀ ਅਤੇ ਮੱਥੇ 'ਤੇ ਕੋਈ ਵੀ ਉਹਨਾਂ ਨੇ ਜੀ।
ਬਿਲਕੁਲ ਸ਼ਿਕਨ ਤੱਕ ਨਹੀਂ।
ਅਤੇ ਦੇਖੋ, ਅਸੀਂ ਉਹਨਾਂ ਕੁ ਉਪਰਾਲਾ ਤਾਂ ਨਹੀਂ ਕਰ ਸਕਦੇ, ਠੀਕ ਹੈ ਜੀ, ਅਸੀਂ ਉਹਨਾਂ ਦੇ ਪੈਰ ਦੀ ਮਿੱਟੀ ਵੀ ਨਹੀਂ ਹੈਗੇ, ਪਰ ਇਹ ਦੇਖੋ ਅਸੀਂ ਕੁਛ ਜੋ ਆਪਣੇ ਵੱਲੋਂ ਤੁੱਛ ਭੇਟਾ, ਠੀਕ ਹੈ ਜੀ, ਸ਼ਰਧਾ ਸ਼ਰਧਾ ਦੇ ਪੂਰਵਕ ਆਪਾਂ ਫੁੱਲ ਉਹਨਾਂ ਨੂੰ ਭੇਂਟ ਕਰ ਸਕਦੇ ਹਾਂ।
ਹੂੰ। ਹੂੰ।
ਇਸ ਇਸ
ਜੀ। ਤੁਹਾਡੀ ਕੋਈ ਰਿਸ਼ਤੇਦਾਰੀ ਵੀ ਸੀ ਇਹਨਾਂ ਨਾਲ ਜਾਂ ਵੈਸੇ ਹੀ ਕਦੇ ਸਬੱਬ ਬਣਿਆ ਤੇ ਆ ਗਏ?
ਨਹੀਂ ਜੀ,
ਕਿਵੇਂ ਮੇਲ ਹੋਇਆ ਤੁਹਾਡਾ ਇਹਨਾਂ ਨਾਲ?
ਅਸੀਂ ਜਦੋਂ ਦੇ ਵੀ ਸਭਾ 'ਤੇ ਆਉਂਦੇ ਹਾਂ, ਠੀਕ ਹੈ ਜੀ, ਅਤੇ ਅਸੀਂ ਗੁਰਦੁਆਰਾ ਜੋਤੀ ਸਰੂਪ ਮਿਲੇ ਸੀਗੇ ਜੀ।
ਹਾਂ। ਅੱਛਾ ਜੀ।
ਹਾਂਜੀ, ਅਤੇ ਉੱਥੇ ਸਾਨੂੰ ਮੇਲ ਹੋਇਆ ਸੀ ਮਾਤਾ ਜੀ ਨਾਲ।
ਜੀ, ਤਾਂ ਉਸ ਤੋਂ ਬਾਅਦ ਫਿਰ ਕਿਵੇਂ ਇਹਨਾਂ ਨੇ ਘਰ ਬੁਲਾਇਆ ਤੁਹਾਨੂੰ, ਕਿਵੇਂ ਤੁਸੀਂ ਮਤਲਬ ਇੱਥੇ ਆਉਣਾ ਸ਼ੁਰੂ ਕੀਤਾ?
ਹਾਂਜੀ, ਘਰ ਲੈ ਕੇ ਆਏ ਅਤੇ ਸਾਨੂੰ ਘਰ ਦਿਖਾਇਆ ਕਿ ਤੁਸੀਂ ਆਓ, ਸਾਡੇ ਘਰ ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਸੰਗਤ ਲਈ।
ਹਾਂ। ਹਾਂ। ਜੀ।
ਹਾਂਜੀ।
ਬਿਲਕੁਲ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬਿਲਕੁਲ, ਸੋ ਅ, ਤੁਸੀਂ ਦੇਖ ਸਕਦੇ ਹੋ ਕਿ ਜੋਤੀ ਸਰੂਪ ਗੁਰ ਅਸਥਾਨ ਤੋਂ ਵੀਰ ਜਦੋਂ ਸੇਵਾ ਕਰ ਰਹੇ ਸੀ, ਉੱਥੇ ਦਰਸ਼ਨ ਦੀਦਾਰੇ ਕਰਨ ਆਏ ਸੀ, ਤਾਂ ਫਿਰ ਵੀਰਾਂ ਨੂੰ ਮਾਤਾ ਜੀ ਨੇ ਕਿਹਾ ਕਿ ਤੁਸੀਂ ਚੱਲੋ ਸਾਡੇ ਘਰ, ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਮਾਤਾ ਗੁਜਰ ਕੌਰ ਦੇ ਅਸਥਾਨ ਤੇ ਲੋਕਾਂ ਦੀ ਭਾਵਨਾ ਕਿਵੇਂ ਦੀ ਆ, ਲੋਕ ਕਿਵੇਂ ਆਪਣੇ ਘਰਾਂ ਨੂੰ ਘਰ ਖੋਲ ਦਿੰਦੇ ਨੇ ਕਿ ਸੰਗਤ ਆਵੇ ਤੇ ਇੱਥੇ ਰਵੇ, ਕਿਉਂਕਿ ਇਸ ਅਸਥਾਨ ਤੇ ਇਹ ਪੋਹ ਦੇ ਮਹੀਨਿਆਂ ਦੇ ਵਿੱਚ ਬਹੁਤ ਇਕੱਠ ਹੁੰਦਾ, ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਵੀਰ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ। ਤੇ ਕੀ ਕਹਿਣਾ ਚਾਹੋਗੇ, ਇਸ ਪਾਵਨ ਧਰਤੀ ਤੇ ਪਹੁੰਚਦੇ ਹੋ, ਕਈ ਵਾਰ ਰਹਿਣ ਨੂੰ ਜਗ੍ਹਾ ਨਹੀਂ ਹੁੰਦੀ ਹਨਾ, ਆਪਾਂ ਨੂੰ ਕਮਰੇ ਵੀ ਨਹੀਂ ਮਿਲਦੇ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਉੱਥੇ ਹੀ ਇੱਥੇ ਆਉਂਦੇ ਹੋ ਤੁਸੀਂ।
ਜੀ ਜੀ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਹਾਂਜੀ, ਬਹੁਤ ਜ਼ਿਆਦਾ ਸੰਗਤ ਹੋਣ ਕਾਰਨ ਕਈ ਵਾਰੀ ਸਾਨੂੰ ਨਹੀਂ ਜਗ੍ਹਾ ਮਿਲਦੀ ਅਤੇ ਬਹੁਤ ਹੱਦੋਂ ਵੱਧ ਸੰਗਤ ਤਾਂ ਠੱਡੇ ਮੁੱਢ ਵਿੱਚ ਪੈਂਦੀ ਹੈ।
ਹੂੰ। ਹੂੰ।
ਅਤੇ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡੇ ਟੱਚ 'ਚ ਰਹੇ ਨੇ ਅਤੇ ਇਹ ਕੁਛ ਪ੍ਰੋਵਾਈਡ ਕਰ ਦਿੰਦੇ ਨੇ ਸਾਨੂੰ ਰਹਿਣ ਦੀ ਜਗ੍ਹਾ ਲਈ।
ਹੂੰ।
ਅਤੇ ਬਾਕੀ ਅਸੀਂ ਭਾ ਭਾਗਾਂ ਵਾਲੇ ਹਾਂ ਕਿ ਸਾਨੂੰ ਦਰਸ਼ਨ ਦੀਦਾਰੇ ਨਸੀਬ ਹੋਏ ਆ।
ਹੂੰ।
ਬਾਕੀ ਆ ਤਾਂ ਅਸੀਂ ਬਹੁਤ ਟਾਈਮ 'ਤੇ ਰਹੇ ਹਾਂ ਅਤੇ ਵੇਖੋ ਜੀ, ਧਰਮ ਦਾ ਢੋਲ ਚੁੱਕ ਕੇ ਤੇ ਆ ਜਾਈਦਾ ਹਰ ਵਾਰੀ, ਪਰ ਇੱਥੇ ਖੜਕਾਉਂਦੇ ਰਹੀਦਾ ਵਾ, ਪਰ ਉਹ ਮੈਂ ਕਿਹਾ ਨਾ ਹਾਲੇ ਸਾਡੇ 'ਚ ਉਹ ਚਿਹਰੇ 'ਚ ਦਿਖਦਾ ਨਹੀਂ ਹੈ ਕੱਖ।
ਹਾਂ।
ਗੁਰੂ ਮਹਾਰਾਜ ਦੀ ਮਿਹਰ ਹਾਲੇ ਹੋਈ ਨਹੀਂ ਸਾਡੇ 'ਤੇ।
ਜੀ।
ਹਾਂ, ਆਪਣੇ ਆਪ ਨੂੰ ਅਸੀਂ
ਪਰ ਗੁਰੂ ਸਾਹਿਬ ਜੀ ਤਾਂ ਹਰ ਰੋਜ਼ ਮਿਹਰ ਕਰਦੇ ਆ, ਕ- ਗਲਤੀਆਂ ਤੇ ਅਸੀਂ ਅੱਗੇ ਕਰਦੇ ਹਾਂ।
ਮਿਹਰ ਕਰਦੇ, ਬਿਲਕੁਲ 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 ਬਿਲਕੁਲ, ਉਹੀ ਗੱਲ ਮੈਂ ਕਹਿ ਰਿਹਾ ਕਿ ਮੈਂ ਉਸ ਅਸੀਂ ਉਸ ਤਰ੍ਹਾਂ ਨਿਪੁੰਨ ਨਹੀਂ ਹੋਏ ਹਾਲੇ ਤੱਕ।
ਪ੍ਰਣ ਕਰਕੇ ਜਾਓ ਕਿ ਗੁਰੂ ਸਾਹਿਬ ਤੁਹਾਨੂੰ ਸਮਾ- ਮਤਲਬ ਕਿ ਸਿੱਖੀ ਬਖਸ਼ੇ।
ਕੋਸ਼ਿਸ਼ ਕਰਦੇ ਹਾਂ, ਹਾਂਜੀ ਹਾਂਜੀ, ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਮਾਲਕ ਸਮੱਤ ਬਖਸ਼ੇ, ਛੇਤੀ ਛੇਤੀ ਅਸੀਂ ਗੁਰੂ ਵਾਲਾ ਬਾਣਾ ਪਾਈਏ, ਗੁਰੂ ਵਾਲੇ ਬਣੀਏ।
ਤੇ ਗੁ- ਗੁਰੂ ਮਹਾਰਾਜ ਜੇ ਆ ਕੇ ਲੈ ਸਾਨੂੰ ਇੱਥੇ ਤੱਕ ਲੈ ਆਉਂਦੇ, ਗੁਰਸਿੱਖੀ ਜੀਵਨ ਬਖਸ਼ੇ, ਬਾਣੀ ਬਾਣੇ ਦੇ ਨਾਲ ਜੋੜਨ, ਅੰਮ੍ਰਿਤ ਦੀ ਦਾਤ ਬਖਸ਼ੇ, ਅੰਮ੍ਰਿਤ ਵੇਲੇ ਦਾਤ ਬਖਸ਼ੇ ਛੇਤੀ ਸਾਨੂੰ।
ਮਤਲਬ ਕਿ ਮਨ ਦੇ ਵਿੱਚ ਦੁੱਖ ਵੀ ਹੁੰਦਾ ਆ ਕਿ ਅਸੀਂ ਆ ਤੇ ਰਹੇ ਆ, ਪਰ ਸਾਡਾ ਚਿਹਰਾ ਕਿਵੇਂ ਦਾ ਆ।
ਬਿਲਕੁਲ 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 ਸਹੀ ਗੱਲ ਆ। ਅਸੀਂ ਜ਼ਿਆਦਾਤਰ ਨਾ ਇੱਥੇ ਮੈਂ ਇਸ ਏਰੀਏ ਦੇ ਵਿੱਚ ਨਾ ਹੱਦੋਂ ਵੱਧ ਜਿਹੜੇ ਨਾ ਲਾਗੇ ਚਾਗੇ ਦੇ ਅੰਮ੍ਰਿਤਧਾਰੀ ਨੇ, ਖਾਸ ਕਰ ਮੇਰੇ ਅੱਗੇ ਨੌਜਵਾਨ।
ਹੂੰ।
ਪਰ ਮੈਂ ਜਦੋਂ ਉਹਨਾਂ ਨੂੰ ਦੇਖਦਾ ਨਾ ਤਾਂ ਥੋੜ੍ਹਾ ਜਿਹਾ ਮਨ ਜਿਹਾ ਡੋਲ ਜਾਂਦਾ ਵੀ ਹਾਂ, ਭਾਵੁਕ ਹੋ ਜਾਂਦੇ ਵੀ ਅਸੀਂ ਸਾਲ ਕੁ ਬਾਅਦ ਆ ਜਾਂਦੇ ਹਾਂ, ਧਰਮ ਦਾ ਢੋਲ ਖੜਕਾਉਣ ਆ ਜਾਂਦੇ ਹਾਂ, ਤੇ ਪਰ ਉਹ ਚੀਜ਼ ਸਾਡੇ 'ਚ ਦਿਖਦੀ ਨਹੀਂ ਹੈ, ਫਿਰ ਭੁੱਲ ਜਾਈਦਾ ਵਾ।
ਹਾਂ। ਭਾਵੁਕ ਵੀ ਹੋ ਰਹੇ ਹੋ ਕਿ ਹੂੰ।
ਇਹ ਇਹਨੂੰ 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 ਵੀ ਇਸ ਬਿਲਕੁਲ ਬਿਲਕੁਲ ਹਾਂ, ਇਸ ਚੀਜ਼ ਦਾ ਅਸੀਂ ਆਪ ਮਹਿਸੂਸ ਕਰਦੇ ਹਾਂ ਵੀ ਅਸੀਂ ਗਲਤ ਹਾਂ, ਅਸੀਂ ਗਲਤ ਹਾਂ ਵੀ ਅਸੀਂ ਪੂਰਨ ਪੂਰਨ ਤੌਰ 'ਤੇ ਗੁਰਸਿੱਖ ਨਹੀਂ ਰਹੇ।
ਮਾਤਾ ਗੁਜਰ ਕੌਰ ਜਦੋਂ ਤੁਹਾਨੂੰ ਦੇਖਦੀ ਹੋਏਗੀ ਤੇ ਉਹਨਾਂ ਨੂੰ ਕਿਵੇਂ ਲੱਗਦਾ ਹੋਏਗਾ?
ਸਾਡਾ ਆਸ਼ਕੀ ਬਦਮਾਸ਼ੀ ਦੀ ਸਾਡੀ ਖਾਸ ਕਰ ਮੇਰੇ ਅੱਗੇ ਨੌਜਵਾਨ ਦੀ ਦੌੜ ਮੁੱਕੀ ਨਹੀਂ, ਸਾਨੂੰ ਉਹ ਰਾਹ ਦਿਸਿਆ ਹੀ ਨਹੀਂ। ਅਤੇ ਜੋ ਬੇਸ਼ੱਕ ਉਹ ਇੱਕ ਅਕਾਲ ਦੇ ਫਰਜ਼ੰਦ ਸੀ, ਪਰ ਉਹਨਾਂ ਇੱਕ ਰਾ- ਰੱਬ ਨੂੰ ਪਾ ਲਿਆ।
ਹੂੰ।
ਅਸੀਂ ਵੀ ਉਹਨਾਂ ਦੇ ਬੱਚੇ ਹਾਂ, ਪਰ ਬਹੁਤ ਹੀ ਭਟਕੇ ਹੋਏ। ਮਾਲਕ ਅੱਗੇ ਅਸੀਂ ਅਰਦਾਸ ਬੇਨਤੀ ਕਰਦੇ ਵੀ ਛੇਤੀ ਸਾਨੂੰ ਗੁਰੂ ਮਹਾਰਾਜ ਗੁਰਸਿੱਖੀ ਜੀਵਨ ਬਖਸ਼ੇ ਜੀ।
ਬਿਲਕੁਲ, ਬਹੁਤ ਵਧੀਆ ਵਿਚਾਰ ਵੀਰ ਜੀ ਦੇ ਨੇ। ਗੁਰੂ ਸਾਹਿਬ ਇਹਨਾਂ ਨੂੰ ਜ਼ਰੂਰ ਸਿੱਖੀ ਬਖਸ਼ਣ ਔਰ ਵੀਰ ਦੇ ਦਿਲ ਦੀ ਤਾਂਘ ਆ ਕਿ ਗੁਰੂ ਸਾਹਿਬ ਜਲਦੀ ਸਾਡੇ ਤੇ ਮਿਹਰ ਕਰਨ। ਮਾਤਾ ਜੀ ਤੋਂ ਜਾਣਦੇ ਹਾਂ ਕਿ ਜਿੱਥੇ ਸੌਂਦੇ ਥੱਲੇ ਨੇ, ਉੱਥੇ ਘਰ ਦੇ ਵਿੱਚ ਖਾਣਾ ਵੀ ਕਹਿੰਦੇ ਕਿ ਬਹੁਤ ਸਾਦਾ ਬਣਾਉਂਦੇ ਨੇ। ਆਪਾਂ ਜ਼ਰੂਰ ਜਾਣਾਂਗੇ। ਦੇਖੋ, ਘਰਾਂ ਦੇ ਵਿੱਚ ਬੈੱਡ ਸਾਈਡ ਤੇ ਲੱਗੇ ਹੁੰਦੇ ਨੇ ਤੇ ਆਪ ਉਹ ਥੱਲੇ ਪਏ ਹੁੰਦੇ ਨੇ। ਸੋ ਇੱਧਰ ਵੀ ਆਪਾਂ ਜ਼ਰੂਰ ਮਾਤਾ ਜੀ ਨਾਲ ਗੱਲ ਕਰਾਂਗੇ। ਬੱਚੇ ਪਿਆਰ ਵੀ ਬਹੁਤ ਦਿੰਦੇ ਨੇ ਇਹਨਾਂ ਨੂੰ ਕਿ ਜਦੋਂ ਆਉਂਦੇ ਨੇ ਮਾਤਾ ਜੀ ਵੀ ਬੜਾ ਪਿਆਰ ਕਰਦੇ ਨੇ ਇਹਨਾਂ ਨੂੰ, ਵੀ ਐਸੀ ਤਾਂ ਭਾਵਨਾ ਰਿਸ਼ਤੇਦਾਰਾਂ ਨਾਲ ਵੀ ਨਹੀਂ ਲੱਗਦੀ ਹੈਗੀ ਜਿਹੜੀ ਕਿ ਇਹਨਾਂ ਦੀ ਇਹਨਾਂ ਬੱਚਿਆਂ ਨਾਲ ਲੱਗੀ, ਇਹਨਾਂ ਵੀਰਾਂ ਨਾਲ।
ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਵੀਰ ਤੁਹਾਨੂੰ ਪਿਆਰ ਵੀ ਬਹੁਤ ਕਰਦੇ, ਤੁਸੀਂ ਵੀ ਆਪ ਵੀ ਇੱਥੇ ਆ ਕੇ ਨਾਲ
ਮੈਂ
ਇਹ ਇਹ ਜਿਵੇਂ
ਇਹਨਾਂ
ਬਹੁਤ ਪਿਆਰ ਕਰਦੀ ਹਾਂ ਆਪਣੇ ਬੱਚਿਆਂ ਨੂੰ, ਬਹੁਤ ਪਿਆਰ
ਇਵੇਂ ਪਿਆਰ ਕਰਦੇ, ਜਿਵੇਂ ਮਾਵਾਂ ਪਿਆਰ ਕਰਦੀਆਂ ਨਾ,
ਹੂੰ
ਕਰਦੀ ਹਾਂ, ਸੱਚੀ ਮੈਂ ਬਹੁਤ ਪਿਆਰ ਹਾਂ, ਪੂਰਾ ਪਿਆਰ
ਉਵੇਂ ਪਿਆਰ ਪੂਰਾ ਕਰਦੇ ਨੇ। ਜਿੱਦਾਂ ਹਰ
ਰਿਸ਼ਤੇਦਾਰ ਵੀ ਤੁਸੀਂ ਦੇਖਦੇ ਹੋ ਮੱਥੇ ਵੱਟ
ਕਰਦੀ ਹਾਂ।
ਇੰਨੇ ਰਿਸ਼ਤੇ, ਹਾਂ ਹਾਂ ਹਾਂ, ਇੰਨੇ ਰਿਸ਼ਤੇਦਾਰ ਵੀ ਨਹੀਂ ਕਰਦੇ ਜਿੰਨੇ ਮਾਤਾ ਕਰਦੇ ਨੇ।
ਪਾ ਲੈਂਦੇ ਨੇ।
ਵੀ ਐਂ ਲੱਗਦਾ ਵੀ ਜਿਵੇਂ ਆਪਣੇ ਘਰ ਵਿੱਚ ਬੈਠੇ ਨੇ, ਕੋਈ ਇਦਾਂ ਦਾ ਲੱਗਦਾ ਨਹੀਂ ਆਪਾਂ ਨੂੰ।
ਨਾ ਮੈਂ ਸੰਗ ਮੇਰੀ ਸੰਗਤ ਨੂੰ, ਮੈਂ ਸਾਰੀ ਸੰਗਤ ਨੂੰ ਬਹੁਤ ਪਿਆਰ ਕਰਦੀ ਹਾਂ, ਬਹੁਤ ਸੰਗਤ ਨੂੰ ਪਿਆਰ ਕਰਦੀ ਮੈਂ ਆਪਣੀ ਸੰਗਤ ਨੂੰ ਬਹੁਤ ਪਿਆਰ।
ਹਾਂਜੀ ਹਾਂਜੀ, ਬਹੁਤ ਮਾਤਾ ਦਾ ਪਿਆਰ ਬਹੁਤ ਹੈ, ਦਿਲੋਂ ਪਿਆਰ ਕਰਦੇ। ਇੱਕ ਹੁੰਦਾ ਨਾ ਉੱਤੋਂ ਉੱਤੋਂ, ਮਾਤਾ ਜੀ ਦਿਲੋਂ ਪਿਆਰ ਕਰਦੇ ਨੇ, ਬੱਚਿਆਂ ਵਾਂਗੂ ਰੱਖਦੇ ਨੇ ਆਪਣੇ। ਤੇ ਬਾਕੀ ਨਾ
ਤੇ ਪ੍ਰਸ਼ਾਦਾ ਪਾਣੀ ਵੀ ਮਾਤਾ ਜੀ?
ਹਾਂਜੀ, ਸਿੰਪਲ ਬਿਲਕੁਲ ਸਾਦਾ ਬਣਾਉਂਦੇ ਹਾਂ ਪ੍ਰਸ਼ਾਦਾ ਆਪਾਂ।
ਜਿਵੇਂ ਦਾਲ ਫੁਲਕਾ, ਬਸ ਦਾਲ ਫੁਲਕਾ ਸ਼ਾਇਦ।
ਬਸ ਹਾਂਜੀ, ਸਾਦਾ।
ਜੀ, ਇਸ ਦਿਨ ਕੋਈ ਮਤਲਬ ਕਿ ਇਸ ਅ, ਆਪਾਂ ਕਹਿ ਸਕਦੇ ਸ਼ਹਿਰ ਦੇ ਵਿੱਚ ਕੋਈ ਪ੍ਰੋ- ਪ੍ਰੋਗਰਾਮ ਨਹੀਂ, ਕੋਈ ਮਿੱਠਾ ਨਹੀਂ ਬਣਾਉਂਦਾ?
ਨਹੀਂ ਜੀ, ਕੋਈ ਪ੍ਰੋਗਰਾਮ ਨਹੀਂ, ਕੋਈ ਨਹੀਂ ਹੋਣਾ ਹੈਗਾ। ਮਿੱਠੇ ਮੁੱਠੇ ਦੇਖੋ ਸੇਵੀਆਂ ਸੂਮੀਆਂ ਲੰਗਰਾਂ 'ਚ ਚੱਲਦੀਆਂ ਨੇ, ਪਰ ਆਪਣੇ ਘਰ 'ਚ ਸਾਦਾ ਪ੍ਰਸ਼ਾਦਾ, ਦਾਲ ਫੁਲਕਾ ਬਸ।
ਹੂੰ। ਜੀ, ਇਦਾਂ ਹੀ ਬਣਾਉਂਦੇ ਹੋ।
ਹਾਂਜੀ ਹਾਂਜੀ, ਇੱਦਾਂ ਹੀ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਰਹਿਣ ਵਾਲੇ ਲੋਕਾਂ ਦੀਆਂ ਕੀ ਭਾਵਨਾਵਾਂ। ਇਹ ਪਰਿਵਾਰ ਦਾ ਅਸੀਂ ਤੁਹਾਨੂੰ ਦਿਖਾਇਆ ਵੀ ਕਿਵੇਂ ਥੱਲੇ ਪੈਂਦੇ ਨੇ, ਜੇ ਘਰ 'ਚ ਵੀ ਕੋਈ ਆਉਂਦਾ ਇਹਨਾਂ ਨੂੰ ਵੇਖ ਕੇ ਉਹ ਵੀ ਬਦਲ ਜਾਂਦੇ ਨੇ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਇਸੇ ਤਰ੍ਹਾਂ ਹੋਰ ਸੁਨੇਹੇ ਦੇ ਨਾਲ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।